ਮਨਦੀਪ ਭਾਜੀ, ਇਹ ਢੱਕਣ ਸਾਰੇ ਚੱਲ ਕਿੱਥੇ ਗਏ?
ਭਾਜੀ, ਚੌਦਾਂ ਪੰਦਰਾਂ ਦੀ ਦਰਮਿਆਨੀ ਰਾਤ ਨੂੰ ਢਾਈ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਅ, ਦੋ ਬੰਦੇ ਆਏ ਜੀ ਬਲੈਰੋ ਗੱਡੀ 'ਚ ਤੇ ਬਲੈਰੋ ਪਿਕਅਪ ਜੀ, ਉਹਦੇ ਵਿੱਚ ਆਏ ਜੀ।
ਹੂੰ ਬਲੈਰੋ ਪਿਕਅਪ ਜਿਹੜੀ ਹੁੰਦੀ ਆ, ਹੂੰ
ਢਾਈ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਚੌਦਾਂ ਢੱਕਣ ਕਰੀਬ ਚੱਕ ਕੇ ਲੈ ਗਏ।
ਉਹਨਾਂ ਦੀ ਉਮਰ ਦੇਖਣ ਨੂੰ ਅੱਧਖੜ ਲੱਗਦੀ, ਅੱਧੀ ਉਮਰ ਦੇ ਲੱਗਦੇ ਆ,
ਹਾਂਜੀ, ਉਮਰ ਹੈਗੀ ਚਾਲੀ ਪਲੱਸ ਲੱਗਦੀ ਹੈ ਦੇਖਣ ਨੂੰ।
ਨਸ਼ੇੜੀ ਵੀ ਨਹੀਂ ਲੱਗਦੇ।
ਨਹੀਂ, ਨਸ਼ੇੜੀ ਵੀ ਨਹੀਂ ਹੈਗੇ।
ਆਪਣੇ ਏਰੀਏ ਦੇ ਲੱਗਦੇ ਕਿ ਨਹੀਂ ਕਿਤੇ ਦੇਖੇ ਪਹਿਲਾਂ?
ਦੇਖੋ ਜੀ, ਪਹਿਲਾਂ ਲੱਗਦਾ ਸੀ ਵੀ ਆਪਣੇ ਏਰੀਏ ਦੇ ਨਹੀਂ ਹੋਗੇ, ਪਰ ਜਿਸ ਤਰ੍ਹਾਂ ਪਰਸੋਂ ਦੀ ਰਾਤ ਨੂੰ ਤੀਹ ਤਰੀਕ ਦੇ ਨੂੰ ਬਾਰਾਂ ਵੱਜ ਕੇ ਅਠੱਤੀ ਮਿੰਟ ਤੇ ਫਿਰ ਦੁਬਾਰਾ ਆਏ ਆ ਤੇ ਹਾਂਜੀ, ਉੱਥੋਂ ਲੱਗਦਾ ਜੀ।
ਹੂੰ ਤੁਹਾਡੇ ਹੀ ਇੱਥੇ ਉਹ ਫਿਰ ਤਾਂ ਆ ਕੇ ਕਹਿੰਦੇ ਨਹੀਂ ਐਕਸ਼ਨ ਨਹੀਂ ਲਿਆ। ਤਾਰਾਂ ਦੀ ਨਿਕਾਸੀ ਆ, ਪਾਣੀ ਦੀ ਨਿਕਾਸੀ ਵੀ ਹੁੰਦੀ ਆ।
ਹਾਂਜੀ, ਪਾਣੀ ਦੀ ਵੀ ਹੈ ਜੀ। ਜਿਹੜੇ ਸਾਈਡ ਦਾ ਉੱਪਰਲਾ ਪਾਣੀ ਹੈ, ਉਹਦੀ ਨਿਕਾਸੀ ਹੈ।
ਠੀਕ ਹੈ ਜੀ। ਆਹ ਫੇਰ ਛੱਡ ਗਏ ਉਹ?
ਨਹੀਂ, ਇਹ ਛੱਡ ਕੇ ਨਹੀਂ ਗਏ ਜੀ, ਇਹ ਬਾਹਰਲੀ ਸਾਈਡ ਸੀ, ਉੱਥੋਂ ਚੱਕ ਕੇ ਇੱਥੇ ਰੱਖਿਆ ਵੀ ਕਿਸੇ ਦੀ ਗੱਡੀ ਨਾ ਵਿੱਚ ਡਿੱਗ ਜਾਵੇ।
ਹੂੰ ਓਕੇ ਓਕੇ, ਮਤਲਬ ਇਦਾਂ ਦੇ ਹੀ ਸੀਗੇ ਉਹ ਵੀ?
ਨਹੀਂ ਜੀ, ਉਹ ਤਾਂ ਲੋਹੇ ਦੇ ਹੈਵੀ ਹੁੰਦੇ ਆ।
ਅੱਛਾ, ਮਤਲਬ ਕਵਰ ਸੀਗੇ, ਪੈਂਤੀ ਚਾਲੀ ਕਿਲੋ ਦੇ ਹੁੰਦੇ ਆ।
ਹਾਂਜੀ, ਕਵਰ ਹੁੰਦੇ ਆ। ਹਾਂਜੀ।
ਬਹੁਤ ਮਾਹੌਲ ਖੁੱਲ੍ਹ ਗਿਆ ਹੈ, ਇਹ ਕਿਸ ਤੋਂ ਡਰਦੇ ਡੁਰਦੇ ਨਹੀਂ।
ਹੂੰ ਹੂੰ
ਹੁਣ ਜੇ ਅਸੀਂ ਦੁਕਾਨ 'ਚ ਵੀ ਸੌਂਦੇ ਹਾਂ, ਸ਼ਟਰ ਚੱਕਦੇ ਹਾਂ, ਅਗਲਾ ਢਿੱਡ 'ਚ ਪਹਿਲਾਂ ਹੀ ਸਿੱਧਾ ਕੋਈ ਮਾਰ ਦੇਵੇ, ਉਹਦਾ ਵੀ ਡਰ ਆ ਕਿ ਉਹ ਸਾਡਾ ਮੂੰਹ ਤਾਂ ਹੋਣਾ ਨਹੀਂ।
ਹੂੰ ਹਾਂ ਹੂੰ
ਤਾਂ ਦੂਜੀ ਗੱਲ ਇਹ ਆ, ਸਰਕਾਰ ਨੂੰ ਪੈਟਰੋਲਿੰਗ ਗੱਡੀਆਂ ਲਾਈਆਂ, ਪੈਟਰੋਲਿੰਗ ਗੱਡੀਆਂ ਲਾਈਆਂ ਕਾਹਦੇ ਲਈ ਆ?
ਹੂੰ ਢੱਕਣ ਚੱਕ ਕੇ ਲੈ ਗਏ।
ਮੈਂ ਤਾਂ ਉਹੀ ਕਹਿੰਦਾ, ਚੋਰਾਂ ਦਾ ਕੋਈ ਡਰ ਨਹੀਂ। ਕਹਿੰਦੇ ਕੁੱਤੀ ਚੋਰਾਂ ਨਾਲ ਰਲੀ ਹੋਈ ਆ। ਪੁਲਿਸ ਮੰਨ ਲਓ ਜਿਹੜੀ ਕੁੱਤੀ ਹੈ ਨਾ, ਉਹੀ ਰਲੀ ਹੋਈ ਆ, ਫਿਰ ਕੀ ਕਰਨਾ?
ਹੁਣ ਸਿਕਿਉਰਿਟੀ ਗਾਰਡ ਵੀਰ ਹੈ, ਉਹਦੇ ਕੋਲ ਤਾਂ ਵੱਧ ਤੋਂ ਵੱਧ ਡੰਡਾ ਹੋਊਗਾ। ਜਿਹੜੇ ਜਿਹੜੇ ਮਾੜੇ ਅਨਸਰ ਜਿਹਨਾਂ ਨੇ ਆਉਣਾ, ਕੀ ਪਤਾ ਕੀ ਕਿਹੜਾ ਹਥਿਆਰ ਲੈ ਕੇ ਆ ਜਾਣ।
ਡੰਡਾ ਹੋਊਗਾ। ਲੈ, ਮੈਂ ਆਪ ਖੁਦ ਡਰਦਾ, ਮੇਰੇ ਕੋਲ ਸਾਰਾ ਸਮਾਨ ਹੈਗਾ, ਰਾੜਾਂ ਹੈਗੀਆਂ, ਸਾਰਾ ਕੁਝ ਹੈਗਾ, ਲੇਕਿਨ ਅਗਲੇ ਕੋਲ ਮੂਹਰੇ ਜਾਂ ਮੈਂ ਸ਼ਟਰ ਚੱਕਣਾ, ਅਗਲੇ ਢਿੱਡ 'ਚ ਵਾੜ ਦੇਣ,
ਜੇ ਅਗਲੇ ਕੋਲ ਠੁੱਸ ਵਾਲਾ ਕੰਮ ਹੋਇਆ ਫਿਰ।
ਉਹ ਢਿੱਡ 'ਚ ਵਾੜ ਦਊਗੇ।
ਸਿਕਿਉਰਿਟੀ ਗਾਰਡ ਵੀਰ ਨਾਲ ਗੱਲ ਕਰ ਲਈ ਪਰਸੋਂ ਤੁਸੀਂ।
ਨਹੀਂ ਭਾਜੀ, ਨਵਾਂ ਆਇਆ, ਇਹਨਾਂ ਨੂੰ ਪਤਾ ਨਹੀਂ।
ਅੱਛਾ ਨਵਾਂ ਆ, ਤਾਂ ਹੀ ਮੈਂ ਕਿਹਾ ਇਹ ਵੀਰ ਗੱਲਾਂ ਗੱਲਾਂ ਸੁਣ ਕੇ ਡਰੀ ਜਾਂਦਾ, ਕੱਲ੍ਹ ਨੂੰ ਆਊਗਾ।
ਨਹੀਂ, ਅੱਜ ਨਵਾਂ ਆਇਆ। ਨਹੀਂ ਨਹੀਂ, ਇਦਾਂ ਅਸੀਂ ਨਾਲ ਖੜੇ ਆ।
ਕਿ ਸਾਡੀਆਂ ਕਿਸਮਤਾਂ ਲਿਖਣ ਵਾਲੇ ਆਪ ਅਨਪੜ੍ਹ ਨੇ, ਹਰਾ ਪੈਨ ਚਲਾਉਣ ਵਾਲੇ ਕੁਝ ਆਪ ਅਨਪੜ੍ਹ ਨੇ, ਤੂੰ ਇਕੱਲੇ ਨਸ਼ੇੜੀਆਂ ਨੂੰ ਰੋਈ ਜਾਨੀ ਹੈ। ਇੱਥੇ ਰਾਤ ਸਮੇਂ ਚੋਰੀ ਕਰਨ ਵਾਲੇ ਕੁਝ ਚੋਰ ਪ੍ਰੋਫੈਸ਼ਨਲ ਅੱਧਖੜ ਨੇ, ਚੋਰ ਪ੍ਰੋਫੈਸ਼ਨਲ ਅੱਧਖੜ ਨੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੇ। ਸਾਥੀਓ, ਇਸ ਸਮੇਂ ਅਸੀਂ ghtaron ਵਿਖੇ ਮੌਜੂਦ ਹਾਂ ਔਰ ਮੇਰੇ ਪਿੱਛੇ ਤੁਹਾਨੂੰ ਪੈਟਰੋਲ ਪੰਪ ਦਾ ਸੀਨ ਨਜ਼ਰ ਆ ਰਿਹਾ, ਤੁਸੀਂ ਦੇਖ ਰਹੇ ਹੋਣੇ ਆ। ਧਿਆਨ ਵੱਜਦਾ ਹੋਣਾ ਤਾਂ ਸੋਚਦੇ ਹੋਣੇ ਕਿ ਯਾਰ ਮੁੰਡਾ ਪਾਈਪ ਨਾਲ ਪੈਟਰੋਲ ਤਾਂ ਪਾਈਪ ਜਾਂਦਾ ਪਾਈ ਜਾਂਦਾ ਕਰਿੰਦਾ, ਪਰ ਜੇ ਵਿੱਚ ਡਿੱਗ ਗਿਆ ਕਿਉਂਕਿ ਗਟਰ ਖੁੱਲ੍ਹੇ ਹੀ ਛੱਡੇ ਆ। ਔਰ ਸੋਚ ਇਹ ਵੀ ਹੁੰਦੀ ਹੈ ਕਿ ਯਾਰ ਪੈਂਤੀ ਪੈਂਤੀ ਚਾਲੀ ਚਾਲੀ ਕਿਲੋ ਦੇ ਜਿਹੜੇ ਢੱਕਣ ਹੁੰਦੇ ਆ ਤੇ ਚੱਕ ਕੇ ਕੌਣ ਲੈ ਗਿਆ। ਤਾਂ ਬਹੁਤ ਸਾਰੇ ਸਵਾਲ ਨੇ, ਸਵਾਲਾਂ ਦੇ ਜਵਾਬ ਆਪਾਂ ਮਨਦੀਪ ਬਾਈ ਜੀ ਤੋਂ ਲੈਣੇ ਆ। ਆਹ ਭਾਜੀ ਇਹਨਾਂ ਦੇ ਨਾਲ ਟਾਇਰਾਂ ਦਾ ਕੰਮ ਆ, ਇਹਨਾਂ ਦੇ ਮਨ 'ਚ ਵੀ ਬਹੁਤ ਬਲਬਲੇ, ਆਪਾਂ ਉਹ ਵੀ ਪੁੱਛਣੇ ਆ। ਮਨਦੀਪ ਭਾਜੀ, ਇਹ ਢੱਕਣ ਸਾਰੇ ਚੱਲ ਕਿੱਥੇ ਗਏ?
ਭਾਜੀ, ਚੌਦਾਂ ਪੰਦਰਾਂ ਦੀ ਦਰਮਿਆਨੀ ਰਾਤ ਨੂੰ ਢਾਈ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਅ, ਦੋ ਬੰਦੇ ਆਏ ਜੀ ਬਲੈਰੋ ਗੱਡੀ 'ਚ ਤੇ ਬਲੈਰੋ ਪਿਕਅਪ ਜੀ, ਉਹਦੇ ਵਿੱਚ ਆਏ ਜੀ ਢਾਈ ਤੋਂ ਤਿੰਨ ਵਜੇ ਦੇ ਵਿੱਚ ਵਿੱਚ ਚੌਦਾਂ ਢੱਕਣ ਕਰੀਬ ਚੱਕ ਕੇ ਲੈ ਗਏ।
ਹੂੰ ਬਲੈਰੋ ਪਿਕਅਪ ਜਿਹੜੀ ਹੁੰਦੀ ਆ, ਹੂੰ ਉਹਨਾਂ ਦੀ ਉਮਰ ਦੇਖਣ ਨੂੰ ਅੱਧਖੜ ਲੱਗਦੀ, ਅੱਧੀ ਉਮਰ ਦੇ ਲੱਗਦੇ ਆ,
ਹਾਂਜੀ, ਉਮਰ ਹੈਗੀ ਚਾਲੀ ਪਲੱਸ ਲੱਗਦੀ ਹੈ ਦੇਖਣ ਨੂੰ।
ਨਸ਼ੇੜੀ ਵੀ ਨਹੀਂ ਲੱਗਦੀ।
ਨਹੀਂ, ਨਸ਼ੇੜੀ ਵੀ ਨਹੀਂ ਹੈਗੇ।
ਆਪਣੇ ਏਰੀਏ ਦੇ ਲੱਗਦੇ ਕਿ ਨਹੀਂ ਕਿਤੇ ਦੇਖੇ ਪਹਿਲਾਂ?
ਦੇਖੋ ਜੀ, ਪਹਿਲਾਂ ਲੱਗਦਾ ਸੀ ਵੀ ਆਪਣੇ ਏਰੀਏ ਦੇ ਨਹੀਂ ਹੋਗੇ, ਪਰ ਜਿਸ ਤਰ੍ਹਾਂ ਪੰਦਰਾਂ ਪਰਸੋਂ ਦੀ ਰਾਤ ਨੂੰ ਤੀਹ ਤਰੀਕ ਦੇ ਨੂੰ ਬਾਰਾਂ ਵੱਜ ਕੇ ਅਠੱਤੀ ਮਿੰਟ ਤੇ ਫਿਰ ਦੁਬਾਰਾ ਆਏ ਆ ਤੇ ਹਾਂਜੀ, ਉੱਥੋਂ ਲੱਗਦਾ ਜੀ।
ਹੂੰ ਤੁਹਾਡੇ ਹੀ ਇੱਥੇ ਉਹ ਫਿਰ ਤਾਂ ਆ ਕੇ ਕਹਿੰਦੇ ਨਹੀਂ ਐਕਸ਼ਨ ਨਹੀਂ ਲਿਆ ਕੋਈ, ਨਾ ਕੋਈ ਖਬਰ ਪਵਾਈ ਨਾ ਪੁਲਿਸ ਨੂੰ।
ਨਹੀਂ ਦੇਖੋ, ਪੁਲਿਸ ਰਿਪੋਰਟ ਤਾਂ ਕੀਤੀ ਹੋਈ ਆ ਜੀ।
ਪੁਲਿਸ ਨੂੰ ਦੱਸਿਆ ਕਿ ਨਹੀਂ? ਹੂੰ
ਤੋਂ ਦੇਖ ਕੇ ਪਤਾ ਲੱਗਦਾ ਵੀ ਚੋਰ ਬੇਖੌਫ ਆ ਜਿਹੜੇ ਦੁਬਾਰਾ ਫਿਰ ਇੱਕ ਵਾਰੀ ਆ ਗਏ।
ਤਾਂ ਹੀ ਤਾਂ ਹੀ ਹੱਥ ਪਾ ਲਿਆ। ਆ ਕੇ ਤੁਹਾਡੇ ਕੋਲ ਤੁਹਾਡੇ ਕੋਲ ਵੀ ਆਉਣਾ ਮੈਂ।
ਹਾਂਜੀ ਹਾਂਜੀ।
ਅੱਛਾ, ਤੁਹਾਡੇ ਪੰਪ ਤੋਂ ਬਾਅਦ ਨੇੜੇ ਤੇੜੇ ਕਿਸੇ ਹੋਰ ਪੰਪ 'ਚ ਵੀ ਇੱਦਾਂ ਵਾਰਦਾਤ ਹੋਈ ਹੈ ਘਟਨਾ?
ਨੇੜੇ ਤੇੜੇ ਸਾਡੇ ਤੋਂ ਪਹਿਲਾਂ ਕਮਾਮ ਹੋਈ ਆ ਜੀ।
ਹੂੰ
ਕਮਾਮ ਪੌਣੇ ਦੋ ਵਜੇ ਦੇ ਕਰੀਬ ਆਏ ਆ, ਸਾਡੇ ਇੱਥੇ ਢਾਈ ਵਜੇ ਆਏ।
ਤੁਹਾਡੇ ਢਾਈ ਵਜੇ ਆਏ ਤਾਂ ਆਪਾਂ ਆਫ ਕੈਮਰਾ ਵੀ ਸਾਰੀ ਗੱਲਬਾਤ ਕੀਤੀ, ਤੁਸੀਂ ਦੱਸਦੇ ਸੀ ਕਰਿੰਦਾ ਕਿੰਨੇ ਵਜੇ ਤੁਹਾਡਾ ਜਿਹੜਾ ਸਿਕਿਉਰਿਟੀ ਗਾਰਡ ਉਹ ਕਿੰਨੇ ਵਜੇ ਸੁੱਤਾ?
ਸਿਕਿਉਰਿਟੀ ਗਾਰਡ ਡੇਢ ਵਜੇ ਤੱਕ ਜਾਗਦਾ ਸੀ, ਡੇਢ ਵਜੇ ਉਹਨਾਂ ਰੋਟੀ ਖਾਧੀ ਆ ਤੇ ਉਸ ਤੋਂ ਬਾਅਦ ਢਾਈ ਵਜੇ ਤੱਕ ਆਇਆ ਜੀ।
ਹੂੰ ਹੂੰ ਅੱਛਾ, ਉਹ ਢਾਈ ਵਜੇ ਆਏ ਆ, ਚੌਦਾਂ ਗਟਰ ਗਟਰ ਦੇ ਜਿਹੜੇ ਢੱਕਣ ਆ।
ਹਾਂਜੀ। ਨਹੀਂ, ਗਟਰ ਨਹੀਂ ਹੈ ਜੀ, ਇਹ ਵਿੱਚ ਦੇ ਤਾਰਾਂ ਹੈ ਤੇ ਉੱਪਰੋਂ ਪਾਣੀ ਦਾ ਨਿਕਾਸ ਵਾਲਾ।
ਹੂੰ ਚਲੋ ਦੇਖਣ ਨੂੰ ਗਟਰ ਆਪਾਂ ਇੱਕ ਵਾਰ ਦਿਖਾ ਦਈਏ, ਇਹਨਾਂ ਦੀ ਗੱਲ ਵੀ ਸਹੀ ਹੈ ਕਿ ਇਕੱਲਾ ਗਟਰ ਹੀ ਨਾ ਸਮਝ ਜਾਣ, ਇਹਦੇ ਅੰਦਰ ਤਾਰਾਂ ਆ, ਤਾਰਾਂ ਦੀ ਨਿਕਾਸੀ ਆ, ਪਾਣੀ ਦੀ ਨਿਕਾਸੀ ਵੀ ਹੁੰਦੀ ਆ।
ਹਾਂਜੀ, ਪਾਣੀ ਦੀ ਵੀ ਹੈ ਜੀ। ਜਿਹੜੇ ਸਾਈਡ ਦਾ ਉੱਪਰਲਾ ਪਾਣੀ ਹੈ ਉਹਦੀ ਨਿਕਾਸੀ ਹੈ।
ਠੀਕ ਹੈ ਜੀ। ਆਹ ਫੇਰ ਛੱਡ ਗਏ ਉਹ?
ਨਹੀਂ, ਇਹ ਛੱਡ ਕੇ ਨਹੀਂ ਗਏ ਜੀ, ਇਹ ਬਾਹਰਲੀ ਸਾਈਡ ਸੀ, ਉੱਥੋਂ ਚੱਕ ਕੇ ਇੱਥੇ ਰੱਖਿਆ ਵੀ ਕਿਸੇ ਦੀ ਗੱਡੀ ਨਾ ਵਿੱਚ ਡਿੱਗ ਜਾਵੇ।
ਹੂੰ ਓਕੇ ਓਕੇ, ਮਤਲਬ ਇੱਦਾਂ ਦੇ ਹੀ ਸੀਗੇ ਉਹ ਵੀ?
ਨਹੀਂ ਜੀ, ਉਹ ਤਾਂ ਲੋਹੇ ਦੇ ਹੈਵੀ ਹੁੰਦੇ ਆ।
ਅੱਛਾ, ਮਤਲਬ ਕਵਰ ਸੀਗੇ, ਪੈਂਤੀ ਚਾਲੀ ਕਿੱਲੋ ਦੇ ਹੁੰਦੇ ਆ।
ਹਾਂਜੀ, ਕਵਰ ਹੁੰਦੇ। ਹਾਂਜੀ, ਚੌਦਾਂ ਢੱਕਣ ਚੱਕ ਹੋਏ।
ਚੌਦਾਂ ਚੱਕ ਕੇ ਲੈ ਗਏ ਤੇ ਪੈਂਤੀ ਚਾਲੀ ਕਿੱਲੋ ਦੇ ਮਤਲਬ ਆਪਾਂ ਹਿਸਾਬ ਲਾ ਲਈਏ ਕਿ ਤਿੰਨ ਕੁਆਂਟਲ ਤੋਂ ਵੱਧ ਹੋ ਗਿਆ ਕੰਮ।
ਹਾਂਜੀ।
ਤਿੰਨ ਕੁਆਂਟਲ ਤੋਂ ਸਾਢੇ ਚਾਰ ਕੁਆਂਟਲ ਹੋ ਜਾਣਾ ਜੇ ਤੀਹ ਕਿੱਲੋ ਦੇ ਹਿਸਾਬ ਨਾਲ ਵੀ ਲਈਏ।
ਦੇਖੋ ਜੀ, ਪੈਂਤੀ ਤੋਂ ਚਾਲੀ ਹਜ਼ਾਰ ਦਾ ਖਰਚਾ ਹੈਗਾ ਜੀ।
ਹੂੰ ਤੇ ਉਹ ਨਹੀਂ ਤਾਂ ਕੌਡੀਆਂ ਦੇ ਭਾਅ ਵੇਚਣੇ ਕਿ ਲੱਗਦਾ ਮੋਰੇ ਸੈਟਿੰਗ ਹੋਣੀ ਕਿਤੇ।
ਦੇਖੋ ਜੀ, ਜਿਸ ਤਰ੍ਹਾਂ ਸਾਰੇ ਪੰਪਾਂ ਤੋਂ ਚੱਕ ਰਹੇ ਉਸ ਹਿਸਾਬ ਨਾਲ ਤਾਂ ਸੈਟਿੰਗ ਹੋ ਸਕਦੀ ਹੈ। ਸੈਟਿੰਗ ਆ ਤਦੀ ਚੱਕ ਰਿਹਾ ਉਹ।
ਦੇਖੋ, ਕੱਲਾ ਚੱਕਣ ਵਾਲੇ ਦੋਸ਼ੀ ਨਹੀਂ, ਉਹ ਤਾਂ ਦੋਸ਼ੀ ਹੈ ਹੀ, ਜਿਨ੍ਹਾਂ ਨੂੰ ਉਹ ਜਾ ਕੇ ਵੇਚਦੇ ਆ ਉਹ ਉਹ ਤੋਂ ਵੱਡੇ ਦੋਸ਼ੀ ਹੈ, ਕਿਉਂਕਿ ਉਹੀ ਉਹਨਾਂ ਨੂੰ ਫਿਰ ਉਤਸ਼ਾਹਿਤ ਕਰਦੇ ਕਿ ਤੁਸੀਂ ਚੱਕ ਕੇ ਲੈ ਕੇ ਆਓ।
ਹਾਂਜੀ ਹਾਂਜੀ, ਇਹ ਤਾਂ ਹੈਗਾ ਜੀ।
ਹੂੰ ਔਰ ਉਹਨਾਂ ਕੋਲ ਕੋਈ ਹਥਿਆਰ ਵੀ ਹੋ ਸਕਦਾ, ਇਸ ਗੱਲ ਦਾ ਖਤਰਾ ਹੈ ਮਨ ਵਿੱਚ।
ਹਾਂਜੀ, ਇਹ ਤਾਂ ਹੁੰਦਾ ਜੀ, ਬਿਨਾਂ ਹਥਿਆਰ ਤੋਂ ਤਾਂ ਕੋਈ ਆ ਨਹੀਂ ਸਕਦਾ, ਕਿਉਂਕਿ ਪੰਪ ਦੇ ਚਾਰ ਬੰਦੇ ਸੀ, ਫਿਰ ਵੀ ਪਹਿਲਾਂ ਪਤਾ ਹੋਊਗਾ ਤਦੇ ਆ।
ਹਾਂ, ਦੇਖੋ, ਜਿਨ੍ਹਾਂ ਨੇ ਇਹ ਦੇਖ ਲਿਆ ਕਿ ਇੱਥੇ ਚੌਦਾਂ ਪੰਦਰਾਂ ਢੱਕਣ ਹੈਗੇ ਆ, ਤਾਂ ਉਹਨਾਂ ਕੋ ਉਹਨਾਂ ਨੂੰ ਇਹ ਵੀ ਪਤਾ ਹੋਣਾ ਕਿ ਰਾਤ ਵੇਲੇ ਕੋਈ ਰੁਕਦਾ ਆ, ਤਾਂ ਫਿਰ ਖਤਰਾ ਮਹਿਸੂਸ ਤਾਂ ਤੁਸੀਂ ਕਰਦੇ ਹੋਵੋਗੇ,
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈਗੇ, ਬੰਦੇ ਸਾਡੇ ਹੁਣ ਡਰੇ ਹੋਏ ਆ ਜੇ।
ਕਿਉਂਕਿ ਹੋ ਸਕਦਾ ਕੋਈ ਗੱਡੀ ਪਿੱਛੇ ਵੀ ਛੱਡ ਕੇ ਆਏ ਹੋਣ ਕਿ ਜੇ ਸਾਨੂੰ ਘੇਰ ਲਿਆ ਮਗਰ ਆ ਜੀਓ।
ਹੋ ਸਕਦਾ ਮਗਰ ਵੀ ਉਹਨਾਂ ਦੇ ਬੰਦੇ ਹੋਣ।
ਹੂੰ ਹੁਣ ਪਰਸੋਂ ਤੁਸੀਂ ਦੱਸ ਦਿਓ ਕਿ ਤੁਸੀਂ ਇੱਥੇ ਬਾਉਂਡਰੀ ਕਰ ਦਿੰਦੇ ਆ, ਤਾਰਾਂ ਰੱਸੀ ਲਾ ਦਿੰਦੇ ਆ, ਤੇ ਉਹ ਰੱਸੀ ਪੱਟ ਕੇ ਲੈ ਗਏ।
ਹਾਂਜੀ। ਰੱਸੀ ਦੇਖੋ ਜੀ, ਹਜੇ ਪਹਿਲੇ ਦਿਨ ਹੀ ਲਾਏ ਸੀ ਤੇ ਉਸੇ ਦਿਨ ਆ ਕੇ ਉਹ ਹਜੇ ਰੱਸੀ ਲਾਉਂਦੇ ਪਏ ਸੀ, ਸਿਕਿਉਰਿਟੀ ਗਾਰਡ ਜਦੋਂ ਸਾਡਾ ਮਗਰ ਭੱਜਿਆ ਤੇ ਉਹ ਦੇਖ ਕੇ ਭੱਜ ਗਏ ਨਾਲੇ।
ਹੂੰ ਹੂੰ ਇਹ ਸਿਕਿਉਰਿਟੀ ਗਾਰਡ ਪਰਸੋਂ ਮਗਰ ਭੱਜਿਆ।
ਹਾਂਜੀ।
ਤੇ ਫਿਰ ਉਹ ਭੱਜ ਲਏ।
ਹਾਂਜੀ, ਸਿਕਿਉਰਿਟੀ ਗਾਰਡ ਨੂੰ ਦੇਖ ਕੇ ਭੱਜ ਗਏ।
ਰੱਸੀਆਂ ਖੋਲ ਕੇ ਭੱਜ ਗਏ।
ਹੂੰ ਇਹਨਾਂ ਭਾਈ ਸਾਹਿਬ ਦੀ ਦੁਕਾਨ ਹੈ ਪਿੰਡ ghtaron ਹੀ ਇਹਨਾਂ ਦਾ। ਇਹ ਕਹਿੰਦੇ ਜਦੋਂ ਇੱਥੇ ਘਟਨਾ ਹੋਈ ਹੈ, ਇੱਥੇ ਵਾਰਦਾਤ ਨੂੰ ਅੰਜਾਮ ਦਿੱਤਾ ਚੋਰਾਂ ਨੇ, ਉਸ ਤੋਂ ਬਾਅਦ ਕਹਿੰਦੇ ਮੈਨੂੰ ਵੀ ਹੁਣ ਆਪਣੀ ਜਿਹੜੀ ਦੁਕਾਨ ਤੇ ਆ ਕੇ ਸੌਣਾ ਪੈਂਦਾ, ਪੈਣਾ ਪੈਂਦਾ, ਰਖਵਾਲੀ ਕਰਨੀ ਪੈਂਦੀ ਹੈ। ਜੀ ਦੱਸੋ, ਦੱਸੋ ਭਾਵ।
ਹਾਂਜੀ, ਦੇਖੋ ਜੀ, ਪਹਿਲੀ ਤਾਂ ਗੱਲ ਇਹ ਆ ਜੀ, ਜਿਹੜੇ ਚੋਰਾਂ ਦਾ ਨਾ ਬਹੁਤ ਮਾਹੌਲ ਖੁੱਲ੍ਹ ਗਿਆ ਹੈ, ਇਹ ਕਿਸ ਤੋਂ ਡਰਦੇ ਡੁਰਦੇ ਨਹੀਂ।
ਹੂੰ ਹੂੰ
ਹੁਣ ਜੇ ਅਸੀਂ ਦੁਕਾਨ 'ਚ ਵੀ ਸੌਂਦੇ ਹਾਂ, ਸ਼ਟਰ ਚੱਕਦੇ ਹਾਂ, ਅਗਲਾ ਢਿੱਡ 'ਚ ਪਹਿਲਾਂ ਹੀ ਸਿੱਧਾ ਕੋਈ ਮਾਰ ਦੇਵੇ, ਉਹਦਾ ਵੀ ਡਰ ਆ ਕਿ ਉਹ ਸਾਡਾ ਮੂੰਹ ਤਾਂ ਹੋਣਾ ਨਹੀਂ।
ਹਾਂ ਹੂੰ
ਤਾਂ ਦੂਜੀ ਗੱਲ ਇਹ ਆ, ਸਰਕਾਰ ਨੂੰ ਪੈਟਰੋਲਿੰਗ ਗੱਡੀਆਂ ਲਾਈਆਂ, ਪੈਟਰੋਲਿੰਗ ਗੱਡੀਆਂ ਲਾਈਆਂ ਕਾਹਦੇ ਲਈ ਆ?
ਹੂੰ
ਘਰ ਰੱਖਣ ਲਈ, ਘਰ ਰੱਖਣ ਲਈ ਜਾਂ ਥਾਣੇ 'ਚ ਖੜੀਆਂ ਕਰਨ ਲਈ?
ਆਉਂਦਾ ਕੋਈ ਆਉਂਦਾ ਕੋਈ ਰਾਤ ਨੂੰ ਮੋਟਰਸਾਈਕਲ ਤੇ ਪੈਟਰੋਲ? ਹੂੰ
ਕਾਹਦੇ ਲਈ ਆ ਪੈਟਰੋਲ? ਪੰਜਾਬ ਸਰਕਾਰ ਇੱਕ ਹੁਕਮ ਤਾਂ ਕਰਦੀ ਆ, ਅਸੀਂ ਪੈਟਰੋਲਿੰਗ ਗੱਡੀਆਂ ਲਾਤੀਆਂ, ਵਧੀਆ ਲਾਤੀਆਂ, ਕਾਹਦੇ ਲਈ ਲਾਈਆਂ? ਕੋਈ ਰਾਤ ਨੂੰ ਕੋਈ ਗਸ਼ਤ ਕਰਦਾ?
ਤੇਲ ਨਾ ਦਿੰਦੇ ਹੋਊਗੇ।
ਵੀ ਇਹ ਤਾਂ ਹੁਣ ਸਰਕਾਰ ਨੂੰ ਪਤਾ ਹੋਊਗਾ, ਸਾਨੂੰ ਥੋੜ੍ਹਾ ਪਤਾ। ਸਾਨੂੰ ਤਾਂ ਪੈਟਰੋਲਿੰਗ ਚਾਹੀਦੀ ਆ, ਸਾਨੂੰ ਤਾਂ ਬੰਦੇ ਦੀ ਹੈਲਪ ਚਾਹੀਦੀ ਆ। ਹੁਣ ਰਾਤ ਨੂੰ ਵੀਡੀਓ ਵਾਲੇ ਗਿਆਰਾਂ ਗਿਆਰਾਂ ਵਜੇ ਆਉਂਦੇ ਆ, ਦਸ ਦਸ ਵਜੇ ਆਉਂਦੇ ਆ, ਉਹਨਾਂ ਦੀ ਰਾਖੀ ਕੌਣ ਕਰੂਗਾ? ਉਹਨਾਂ ਦੇ ਸਿਰ 'ਚ ਮਾਰ ਕੇ ਉਹਨਾਂ ਤੋਂ ਲੁੱਟ ਕੇ ਲੈ ਜਾਣ। ਉਹਨਾਂ ਕੋਲ ਕਿੰਨੇ ਕੈਮਰੇ ਮਹਿੰਗੇ ਹੁੰਦੇ ਆ, ਉਹਦੀ ਰੱਖਿਆ ਕੌਣ ਕਰੂਗਾ?
ਤੁਸੀਂ ਖਬਰ ਦੇਖੀ ਲੱਗਦਾ ਸਾਡੀ।
ਮੰਨ ਲਓ ਕਿਸੇ ਦੀ ਵੀ, ਹੁਣ ਅਸੀਂ ਵੀ ਕਮਾ ਕੇ ਜਾਂਦੇ ਆ, ਲਾਸਟ 'ਚ ਲੁੱਟ ਲਵੇ, ਪੈਟਰੋਲਿੰਗ ਕਿਹੜੇ ਕੰਮ ਲਈ ਆ? ਇਹ ਸਰਕਾਰ ਨੂੰ ਮੇਤੇ ਇਹ ਆ ਵੀ ਪੈਟਰੋਲਿੰਗ ਕਿਉਂ ਨਹੀਂ ਕਰਦੀ?
ਜੀ। ਮਨਦੀਪ ਭਾਜੀ, ਤੁਸੀਂ ਜਦੋਂ ਪਰਸੋਂ ਰਾਤ ਨੂੰ ਆਏ ਆ, ਕੀਤੀ ਫਿਰ ਪੁਲਿਸ ਨੂੰ ਇਤਲਾਹ ਕੀਤੀ ਆ?
ਹਾਂਜੀ ਹਾਂਜੀ ਕੀ ਹਾਂਜੀ ਕੀਤੀ ਹੈ।
ਪਰਸੋਂ ਰਾਤੀ ਕੀਤੀ ਆ? ਰਾਤੀ ਵੇਲੇ ਆਇਆ ਕੋਈ ਫਿਰ?
ਨਹੀਂ, ਕੋਈ ਨਹੀਂ ਆਇਆ ਜੀ।
ਹਾਲੇ ਤਾਂ ਕੋਈ ਨਹੀਂ ਆਇਆ।
ਨਹੀਂ, ਹਜੇ ਨਹੀਂ ਜੀ।
ਉਹਨਾਂ ਦਾ ਤਾਂ ਕਹਿਣਾ ਇੱਕੋ ਹੀ ਆ, ਉਹਨੀ ਆਪਣੇ ਪਿੱਛੋਂ ਹੱਡ ਛਡਾਉਣੇ ਹੁੰਦੇ ਆ ਪੁਲਿਸ ਵਾਲਿਆਂ ਨੇ, ਵੀ ਸਾਨੂੰ ਇਹ ਕੰਮ ਕਰਨਾ ਨਾ ਪਵੇ। ਜੇ ਪੁਲਿਸ ਚਾਹੇ ਇੱਕ ਮਿੰਟ 'ਚ ਬੰਦੇ ਨੂੰ ਕਾਬੂ ਕਰ ਸਕਦੀ ਆ। ਕੀ ਆ, ਕਿਹੜੀ ਪੰਜਾਬ ਦੀ ਪੁਲਿਸ ਇੰਨੀ ਤੇਜ਼ ਆ ਨਾ, ਹਰੇਕ ਨੂੰ ਕਬਜ਼ੇ 'ਚ ਕਰ ਸਕਦੀ, ਪਰ ਕਰਨਾ ਨਹੀਂ।
ਉਹ ਉਹ ਗੋਰੀ ਦਾ ਸਮਾਨ ਗੁਆਚਿਆ ਲੱਭ ਕੇ ਦਿੱਤਾ ਕਿ ਨਹੀਂ ਦਿੱਤਾ?
ਲੈ ਦਿੱਤਾ, ਸਾਰਾ ਕੁਝ ਦਿੱਤਾ। ਜਦੋਂ ਬੰਦਾ ਕਹਿੰਦਾ ਨਾ, ਹੁਣ ਹਰੇਕ ਬੰਦੇ ਨੂੰ ਗੁੱਸਾ ਆਉਂਦਾ, ਸਾਡੀ ਪੰਜਾਬ ਸਰਕਾਰ ਆ, ਸਾਡੀ ਆਪਣੀ ਆ, ਅਸੀਂ ਬਣਾਇਆ, ਲੇਕਿਨ ਹੁਣ ਸਾਡੇ ਵਾਸਤੇ ਗਲਤ ਹੋ ਰਹੀ ਹੈ।
ਅਸੀਂ ਚੁਣੀ ਆ। ਹਾਂ,
ਹੁਣ ਦੁੱਖ ਤਾਂ ਲੱਗਦਾ।
ਕਿਵੇਂ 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 ਗਲਤ ਕਿਵੇਂ ਹੋ ਰਹੀ?
ਹੁਣ ਗਲਤ ਪੈਟਰੋਲੀਅਮ ਉੱਦਾਂ ਕਹਿੰਦੇ ਗੱਡੀਆਂ ਲਾਤੀਆਂ ਪੈਟਰੋਲਿੰਗ ਆ, ਹੁਣ ਆ ਚੋਰੀਆਂ ਸ਼ਰੇਆਮ ਹੋ ਰਹੀਆਂ, ਪੈਟਰੋਲੀਅਮ ਕਿੱਥੇ ਗਈ?
ਦੇਖੋ, ਚਾਰ ਬੰਦੇ ਅੰਦਰ ਕਰਿੰਦੇ ਤਾਂ ਵੀ ਚੌਦਾਂ ਢੱਕਣ ਚੱਕ ਕੇ ਲੈ ਗਏ।
ਮੈਂ ਤਾਂ ਉਹੀ ਕਹਿੰਦਾ, ਚੋਰਾਂ ਦਾ ਕੋਈ ਡਰ ਨਹੀਂ। ਕਹਿੰਦੇ ਕੁੱਤੀ ਚੋਰਾਂ ਨਾਲ ਰਲੀ ਹੋਈ ਆ। ਪੁਲਿਸ ਮੰਨ ਲਓ ਜਿਹੜੀ ਕੁੱਤੀ ਹੈ ਨਾ, ਉਹੀ ਰਲੀ ਹੋਈ ਆ, ਫਿਰ ਕੀ ਕਰਨਾ?
ਹੁਣ ਸਿਕਿਉਰਿਟੀ ਗਾਰਡ ਵੀਰ ਹੈ, ਉਹਦੇ ਕੋਲ ਤਾਂ ਵੱਧ ਤੋਂ ਵੱਧ ਡੰਡਾ ਹੋਊਗਾ। ਜਿਹੜੇ ਜਿਹੜੇ ਮਾੜੇ ਅਨਸਰ ਜਿਹਨਾਂ ਨੇ ਆਉਣਾ, ਕੀ ਪਤਾ ਕੀ ਕਿਹੜਾ ਹਥਿਆਰ ਲੈ ਕੇ ਆ ਜਾਣ।
ਡੰਡਾ ਹੋਊਗਾ। ਲੈ ਮੈਂ ਆਪ ਖੁਦ ਡਰਦਾ, ਮੇਰੇ ਕੋਲ ਸਾਰਾ ਸਮਾਨ ਹੈਗਾ, ਰਾੜਾ ਹੈਗੀਆਂ, ਸਾਰਾ ਕੁਝ ਹੈਗਾ, ਲੇਕਿਨ ਅਗਲੇ ਕੋਲ ਮੋਰੇ ਜਾਂ ਮੈਂ ਸ਼ਟਰ ਚੱਕਣਾ, ਅਗਲੇ ਢਿੱਡ 'ਚ ਬਾੜ ਦੇਣ,
ਜੇ ਅਗਲੇ ਕੋਲ ਠੁੱਸ ਵਾਲਾ ਕੰਮ ਹੋਇਆ ਫਿਰ
ਉਹ ਢਿੱਡ 'ਚ ਬਾੜ ਦਊਗੇ, ਉਹਨੇ ਕੀ ਕਰਨਾ?
ਉਹਨੇ ਥੋੜ੍ਹਾ ਦੇਖਣਾ ਕਿ ਕੌਣ ਹੈ।
ਇਹ ਪੈਟਰੋਲੀਅਮ ਵੀ ਚਾਹੀਦੀ ਆ, ਅਗਲੇ ਨੂੰ ਡਰ ਵੀ ਹੋਊਗਾ ਵੀ ਪਿੱਛੇ ਪੈਟਰੋਲੀਅਮ ਗੱਡੀ ਆ ਰਹੀ ਆ, ਕਿੱਦਾਂ ਆ ਰਹੀ ਆ। ਜੇ ਕਿਸੇ ਨੂੰ ਫੋਨ ਕਰੋ ਕੋਈ ਸੁਣਦਾ ਨਹੀਂ।
ਵੀ ਪੁਲਿਸ ਰਾਤ ਨੂੰ ਘੁੰਮਦੀ ਰਹਿੰਦੀ ਆ। ਉਹ ਜਿਵੇਂ ਦੱਸਦੇ ਕਹਿੰਦੇ ਪਰਸੋਂ ਦਾ ਆਇਆ ਹੀ ਕੋਈ ਨਹੀਂ।
ਲੈ ਉਹਨਾਂ ਨੂੰ ਉਹਨਾਂ ਦੇ ਸਿਰ ਤੇ ਜੂੰ ਜੂੰ ਹੁੰਦੀ ਆ। ਚੋਰੀ ਹੋ ਗਈ ਮਾਲਕਾਂ ਦੀ ਹੋ ਗਈ, ਉਹਨਾਂ ਦਾ ਕਹਿ ਗਿਆ
ਜਿਹਦੇ ਜਿਹਦੇ ਚੋਰੀ ਹੁੰਦੀ ਉਹਦੇ ਹੀ ਖਾਜ ਹੁੰਦੀ ਆ।
ਲੈ ਉਹਦੇ ਹੋਣੀ ਆ, ਉਹਨੂੰ ਦੁੱਖ ਲੱਗਦਾ।
ਜੀ ਮਨਦੀਪ ਭਾਜੀ, ਕੋਈ ਤੁਸੀਂ ਫਿਰ ਅਪੀਲ ਕਰਨਾ ਚਾਹੋ?
ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਸੇਫਟੀ ਜਿੰਨਾ ਹੋ ਸਕਦਾ ਕਰੋ।
ਮਤਲਬ ਬਾਕੀ ਨੂੰ ਸਲਾਹ ਦਊਂਗੇ, ਅਪੀਲ ਅਪੂਲ ਕੋਈ ਨਹੀਂ ਹੈ, ਅਪੀਲ ਤਾਂ ਸੁਣਦਾ ਹੀ ਨਹੀਂ।
ਹਾਂਜੀ ਹਾਂਜੀ ਹਾਂਜੀ, ਬਸ ਇਹੀ ਹੈ ਜੀ, ਆਪਣੀ ਸੇਫਟੀ ਆਪ ਹੀ ਹੈ ਜੀ।
ਹੂੰ ਬੰਦਾ ਵਧਾਉਂਗੇ ਫਿਰ ਇੱਥੇ ਕੋਈ ਹੋਰ?
ਹਾਂਜੀ, ਵਧਾਣੇ ਆ ਜੀ, ਦੋ ਸਿਕਿਉਰਿਟੀ ਗਾਰਡ ਹੋ ਜਾਣੇ ਜੀ ਅੱਜ ਜੀ, ਅਤੇ ਬਾਕੀ ਚਾਰ ਬੰਦੇ ਤਾਂ ਇੱਥੇ ਹੁੰਦੇ ਹੁੰਦੇ ਆ।
ਹੂੰ ਹੂੰ ਤੇ ਉਹ ਉਹਨਾਂ 'ਚ ਵੀ ਕਹੋਗੇ ਕਿ ਦੋ ਜਣੇ ਜਾਗਦੇ ਰਿਹਾ ਕਰੋ ਭਾਈ,
ਹਾਂਜੀ, ਹੁਣ ਤਾਂ ਜਾਗੂਗੇ ਜੀ, ਇਹ ਤਾਂ
ਬਾਰੀ ਬਾਰੀ ਸ਼ਿਫਟ ਲਾਓ ਜਾਗਣ ਦੀ।
ਲੈ ਹੁਣ ਤਾਂ ਨਹੀਂ ਆਪ ਚਤੰਨੇ ਆ।
ਹੈਗਾ।
ਆਪ ਦੇਖੋ ਭਾਜੀ, ਉਹਨਾਂ ਦਾ ਕੰਮ ਵੱਧ ਗਿਆ, ਨਹੀਂ ਤਾਂ ਐਸ ਟਾਈਮ ਬੰਦ ਕਰਕੇ ਚੱਲ ਜਾਂਦੇ ਹੋਣੇ, ਹੁਣ ਰੋਟੀ ਖਾ ਕੇ ਕਹਿੰਦੇ ਫੇਰ ਆ ਜਾਨਾ, ਦੋ ਸ਼ਿਫਟਾਂ ਹੋ ਗਈਆਂ।
ਓਏ ਹਾਂਜੀ, ਹੁਣ ਆਉਣਾ ਹੀ ਪੈਣਾ ਜੀ, ਹੁਣ ਕੀ ਕਰੀਏ। ਹੁਣ ਸਾਡੀ ਦੁਕਾਨ ਕੱਲੀ ਆ, ਹਾਰਸ ਇੱਧਰ ਆ, ਚੌਂਕੀਦਾਰ ਇੱਧਰ ਆ, ਤੇ ਉੱਧਰ ਕੀ ਪਤਾ ਕੀ ਹੋ ਜਾਵੇ, ਅਗਲਾ ਲੈ ਕੇ ਲੁੱਟ ਕੇ ਲੈ ਜਾਵੇ, ਕੀ ਗੱਲ।
ਆਹ ਦੇਖੋ ਰਾਤ ਨੂੰ ਨਾ ਜਦੋਂ ਉਹ ਐਕਟਿਵ ਹੁੰਦੇ ਆ ਦੋ ਢਾਈ ਵਜੇ, ਉਸ ਟਾਈਮ ਬੰਦੇ ਨੂੰ ਨੀਂਦ ਦਾ ਏਦਾਂ ਜ਼ੋਰ ਪੈਂਦਾ, ਨਹੀਂ ਪਤਾ ਲੱਗਦਾ, ਖੜਾ ਖੜਾ ਬੰਦਾ ਸੋ ਜਾਂਦਾ।
ਹਾਂਜੀ, ਨਹੀਂ ਪਤਾ ਲੱਗਦਾ। ਬਿਲਕੁਲ ਜੀ ਬਿਲਕੁਲ। ਲੇਕਿਨ ਕੋਈ ਵੀ ਬੰਦਾ ਆ, ਹਰੇਕ ਨੂੰ ਹੁੰਦਾ, ਉਹਨਾਂ ਨੂੰ ਵੀ ਪਤਾ ਚੋਰਾਂ ਨੂੰ ਵੀ ਇਸ ਟਾਈਮ ਨਹੀਂ ਸੌਣਾ।
ਚੋਰਾਂ ਨੂੰ ਵੀ ਪਤਾ ਜੇ ਅੜਿੱਕੇ ਆ ਕੇ ਕੰਮ ਖਰਾਬ ਹੋਣਾ, ਆਮ ਬੰਦੇ ਨੂੰ ਵੀ ਪਤਾ ਜੇ ਉਹਨਾਂ ਦੇ ਅੜਿੱਕੇ ਚੜ੍ਹ ਕੇ ਕੰਮ ਖਰਾਬ ਹੋਣਾ, ਲੇਕਿਨ ਲੇਕਿਨ ਜਿਨ੍ਹਾਂ ਨੇ ਰੋਕਣਾ ਉਹ ਕਹਿੰਦੇ ਆਪਾਂ ਵੀ ਮੌਜਾਂ ਲੈਣੀਆਂ।
ਲੈ ਕੰਮ ਹਰੇਕ ਨੂੰ ਡਰ ਹੁੰਦਾ, ਪਰ ਉਹ ਤਾਂ ਹੁਣ ਮਜ਼ੇ 'ਚ ਲੈਂਦੇ ਆ ਨਾ।
ਜੀ ਜੀ ਸਿਕਿਉਰਿਟੀ ਗਾਰਡ ਵੀਰ ਨਾਲ ਗੱਲ ਕਰ ਲਈ ਪਰਸੋਂ ਤੁਸੀਂ।
ਨਹੀਂ ਭਾਜੀ, ਨਵਾਂ ਆਇਆ, ਇਹਨਾਂ ਨੂੰ ਪਤਾ ਨਹੀਂ।
ਅੱਛਾ ਨਵਾਂ ਆ, ਤਾਂ ਹੀ ਮੈਂ ਕਿਹਾ ਇਹ ਵੀਰ ਗੱਲਾਂ ਗੱਲਾਂ ਸੁਣ ਕੇ ਡਰੀ ਜਾਂਦਾ, ਕੱਲ੍ਹ ਨੂੰ ਆਊਗਾ।
ਨਹੀਂ, ਅੱਜ ਨਵਾਂ ਆਇਆ। ਨਹੀਂ ਨਹੀਂ, ਇਦਾਂ ਅਸੀਂ ਨਾਲ ਖੜੇ ਆ, ਨਾਲ ਖੜੇ ਆ ਅਸੀਂ, ਇਦਾਂ ਦੀ ਗੱਲ ਨਹੀਂ ਹੈਗੀ।
ਠੀਕ ਠੀਕ, ਚਲੋ ਦੇਖੋ ਭਾਜੀ ਹੁਣੀ ਗੱਲ ਗੱਲੇ ਹੀ ਮੁਕਾਤੀ, ਕਹਿੰਦੇ ਆਪ ਹੀ ਚਤੰਨੇ ਹੋਣਾ ਪੈਣਾ।
ਹਾਂ,
ਤੇ ਬਾਕੀ ਜਿਹੜੇ ਜਿਹਨੇ ਦੁਕਾਨਾਂ ਸੁੰਨੀਆਂ ਥਾਵਾਂ ਤੇ ਆ, ਉਹ ਚੌਂਕੀਦਾਰ ਰੱਖ ਲਓ ਭਾਈ, ਜਾਂ ਫਿਰ ਇਹਨਾਂ ਮਗਰੋਂ ਤੁਹਾਨੂੰ ਵੀ ਪਹਿਰਾ ਦੇਣਾ ਪੈਣਾ, ਆਪ ਹੀ ਠੀਕਰੀ ਪਹਿਰਾ ਲਾਇਆ ਆਪਣੀ ਦੁਕਾਨ।
ਦੋ ਆਪਣੇ ਆਪਣੇ ਆ। ਮਹਿਰੂ ਮੱਲ ਪਰ ਕੀ ਹੋਇਆ ਜੀ? ਮਹਿਰੂ ਮੱਲ ਪਰ ਉਹ ਕੰਧ ਪਾੜ ਲਈ ਸੀ, ਉੱਥੇ ਕੀ ਕਰ ਲਿਆ?
ਕੰਧ ਪਾੜ ਲਈ ਸੀ,
ਉੱਥੇ ਪੰਜਾਬ ਪੁਲਿਸ ਨੇ ਕੀ ਕਰ ਲਿਆ? ਕਿਸੇ ਨੇ ਕੀਤਾ?
ਭੋਰੇ ਦੀ ਫੋਟੋ ਲਈ ਸੀ ਉਹਨਾਂ ਨੇ।
ਫੋਟੋ ਹੀ ਲਈ ਸੀ, ਕੱਢਿਆ ਤਾਂ ਨਹੀਂ ਕੁਛ ਵੀ। ਫੋਟੋ ਲੈਣ ਨਾਲ ਕੀ ਗੱਲ ਨਾ, ਬੰਦੇ ਨੂੰ ਥੋੜਾ ਫੜਿਆ।
ਚਲੋ ਠੀਕ ਹੈ ਜੀ।
ਜਾਂ ਤਾਂ ਉਹ ਬੰਦੇ ਨੂੰ ਫੜਨ ਕਰਨ, ਕਾਰਵਾਈ ਕਰਨ ਤਾਂ ਆ।
ਜੀ ਇਹ ਦੇਖੋ ਪੀੜ ਚ ਨੇ, ਦੁਖੀ ਆ ਤਾਂ ਹੀ ਆ।
ਹਰੇਕ ਦੁਕਾਨਦਾਰ ਦੇਖੋ, ਹਰੇਕ ਦੁਕਾਨਦਾਰ ਆ, ਹਰੇਕ ਆਪਣੀ ਸੇਫਟੀ ਲਈ, ਆਪਣੇ ਰੋਜੀ ਲਈ ਆਉਂਦਾ ਦੁਕਾਨ ਤੇ ਵੀ ਮੈਂ ਸਹੀ ਸਲਾਮ।
ਚੈਨ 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 ਦੇਖੋ ਮੈਂ ਮੈਂ ਇੱਕ ਇੱਕ ਖਤਮ ਕਰਨ ਲੱਗਾ, ਉਹ ਸਾਡਾ ਕੈਮਰਾਮੈਨ ਸਾਹਿਬ ਵੀ ਕਹਿੰਦੇ ਵੀਡੀਓ ਬਹੁਤ ਲੰਬੀ ਹੋ ਗਈ। ਭਾਜੀ ਹੁਣੇ ਦੇਖੋ ਗੱਲ ਸੁਣੋ, ਇਹਨਾਂ ਨੇ ਜਦੋਂ ਆ ਇੱਥੇ ਦੁਕਾਨ ਪਾਈ ਆ, ਉਹ ਜਦੋਂ ਸੀਮੈਂਟ ਲਿਆਂਦਾ, ਲੈਂਟਰ ਪਵਾਇਆ, ਟੈਕਸ ਗਿਆ ਜਾਂ ਇਨਡਾਇਰੈਕਟ, ਤੁਹਾਡੇ ਸੀਮੈਂਟ 'ਚ ਕਾਉਸੈਸ ਵੀ ਜਾਂਦਾ, ਸ਼ਟਰ ਲਵਾਇਆ ਉਹ ਮੋਹਰੇ ਵੀ ਟੈਕਸ ਗਿਆ ਜਾਂ ਇਨਡਾਇਰੈਕਟ।
ਬਿਲਕੁਲ ਜੀ, ਬਿਲਕੁਲ ਜੀ।
ਹੁਣ ਕੋਈ ਵੀ ਸਮਾਨ ਪਰਚੇਸ ਕਰਦੇ, ਟਾਇਰ ਲਿਆਉਂਦੇ ਆ, ਮਸ਼ੀਨ ਲਿਆਉਂਦੇ ਆ,
ਅਸੀਂ ਟਾਇਰ ਨਵੇਂ ਲਿਆਉਂਦੇ ਆ, ਉਹਦਾ ਟੈਕਸ ਭਰਦੇ ਆ।
ਸਾਰਾ ਕੁਝ ਕਰਦੇ ਆ।
ਹਾਂ
ਜੇ ਟੈਕਸ ਦੇਣ ਤੋਂ ਬਾਅਦ ਵੀ ਰਾਤ ਰਾਤ ਆਪ ਬਹਿਣਾ ਪਹਿਰੇ ਤੇ, ਫਿਰ ਕਾਹਦਾ ਫਾਇਦਾ, ਫਿਰ ਕਾਹਦੀ ਆਜ਼ਾਦੀ ਆ?
ਵੀ ਸਾਨੂੰ ਤਾਂ ਉਹਦਾ ਵੀ ਫਾਇਦਾ ਉਹਦਾ, ਫੇ ਉਹ ਆਜ਼ਾਦੀ ਥੋੜ੍ਹਾ ਆ, ਉਹਦਾ ਗੁਲਾਮੀ ਆ। ਅਸੀਂ ਅੰਗਰੇਜ਼ਾਂ ਦੇ ਰੋਮ ਚ ਕਹਿੰਦੇ ਹੁੰਦੇ ਆ ਕਿੱਦਾਂ ਠੀਕ ਸੀ ਅੰਗਰੇਜ਼ਾਂ ਦੇ ਟਾਈਮ 'ਚ।
ਗੁਲਾਮੀ ਆ। ਹੁਣ ਚੋਰਾਂ ਦੀ ਗੁਲਾਮੀ ਕਰਦੇ ਕਿ ਭਾਈ ਆ ਨਾ ਜਾਣ ਕਿਤੇ।
ਲੈ ਆਹ ਤਾਂ ਹੁਣ ਚਿੱਟੇ ਆ ਗਏ, ਅੱਗੇ ਕਹਿੰਦੇ ਸੀ ਗੋਰੇ ਆ, ਹੁਣ ਕਾਲੇ ਆ ਗਏ।
ਚਲੋ ਇਹ ਜਿਵੇਂ ਮਨਦੀਪ ਭਾਜੀ ਹੁਣੀ ਤੁਹਾਨੂੰ ਸੁਚੇਤ ਕੀਤਾ, ਮੈਂ ਫਿਰ ਤੋਂ ਤੁਹਾਨੂੰ ਸੁਚੇਤ ਕਰਕੇ ਵੀਡੀਓ ਰੈਪ ਅਪ ਕਰ ਦਈਏ।
ਬਸ।
ਐਦਾਂ ਦੇ ਢੱਕਣ ਇੱਥੇ ਆਹ ਤਾਂ ਚਲੋ ਢੱਕਣ ਤੁਹਾਨੂੰ ਵਿਰਲ ਨਜ਼ਰ ਆਉਂਦੇ, ਵਿੱਚ ਕਵਰ ਢੱਕਣ ਸੀਗੇ। ਐਦਾਂ ਦੇ ਚੌਦਾਂ ਢੱਕਣ ਲੈ ਕੇ ਗਏ ਆ। ਮਨਦੀਪ ਭਾਜੀ ਹੁਣ ਤੇ ਕਹੇ ਅਨੁਸਾਰ ਕਮਾਮ ਤੋਂ ਵੀ ਚੱਕੇ ਗਏ ਆ। ਇਹਨਾਂ ਜਿੱਦਣ ਇੱਥੋਂ ਚੱਕ ਹੋਏ ਤੋਂ ਦੋ ਤਿੰਨ ਦਿਨ ਬਾਅਦ
ਉਸੇ ਦਿਨ ਜੀ, ਉਸੇ ਦਿਨ,
ਬਰਾਮ ਵੀ ਚੱਕੇ ਗਏ ਆ,
ਉਸੇ ਦਿਨ ਹੀ ਸੇਮ
ਸੇਮ ਡੇ।
ਬਰਾਮ ਵੀ ਚੱਕੇ ਗਏ ਆ
ਤੁਹਾਡੇ ਦੋ ਵਜੇ, ਉੱਥੇ ਢਾਈ ਵਜੇ।
ਨਹੀਂ, ਉੱਥੇ ਪੌਣੇ ਦੋ ਵਜੇ ਜੀ, ਸਾਢੇ ਢਾਈ ਵਜੇ।
ਹਾਂ ਚਲੋ ਉਦਣ ਹੀ ਚੱਕ ਹੋਇਆ, ਬਰਾਮ ਵੀ ਚੱਕ ਹੋਇਆ।
ਦੋ ਦਿਨ ਪਹਿਲਾਂ ਬਰਾਮ।
ਬਲਾਚੌਰ ਏਰੀਆ 'ਚ ਵੀ ਦੱਸਦੇ ਤੇ ਇਹ ਦੱਸਦੇ ਕਿ ਜਿਹੜੇ ਇਹਨਾਂ ਦੇ ਸਰਕਲ ਦੇ ਹੈੱਡ ਆ, ਉਹ ਕਹਿੰਦੇ ਕਿ ਪੂਰੇ ਪੰਜਾਬ 'ਚ ਇੱਦਾਂ ਦੀਆਂ ਵਾਰਦਾਤਾਂ ਚੱਲ ਰਹੀਆਂ, ਕੰਟਰੋਲ ਨਹੀਂ ਹੋ ਰਹੀਆਂ।
ਹਾਂਜੀ, ਨਹੀਂ, ਕੰਟਰੋਲ ਨਹੀਂ ਹੋ ਰਿਹਾ ਜੀ।
ਤੇ ਕੰਟਰੋਲ ਇਸੇ ਤਰੀਕੇ ਹੋ ਸਕਦਾ, ਬਚਾਅ ਇਸੇ ਤਰੀਕੇ ਹੋ ਸਕਦਾ। ਆਪਣਾ ਪਹਿਰਾ ਆਪ ਹੀ ਵਧਾ ਲਓ ਤੇ ਸੁਚੇਤ ਰਹੋ, ਜਾਗਰਤ ਰਹੋ ਭਾਈ, ਜਾਗਣਾ ਪੈਣਾ। ਜੇ ਉਹ ਕਹਿੰਦੇ ਨਸ਼ੇ ਤਿਆਗੋ, ਹੁਣ ਤਾਂ ਜਾਗੋ, ਨਸ਼ੇ ਵਾਲੇ ਤਾਂ ਨਸ਼ੇ ਨਹੀਂ ਤਿਆਗਦੇ। ਜੇ ਸਮਾਨ ਬਚਾਉਣਾ ਹੁਣ ਤੁਹਾਨੂੰ ਜਾਗਣਾ ਪੈਣਾ ਆ, ਭਾਜੀ ਵਾਂਗੂ ਪਹਿਰਾ ਲਾਉਣਾ ਪੈਣਾ।
ਪੁਲਿਸ ਵਾਲੇ ਵਾਂਗਰ ਵੀ
ਮੈਂ ਤਾਂ ਹੁਣ ਬਾਈ ਤੋਂ ਸਵਾਲ ਨਹੀਂ ਪੁੱਛਣਾ, ਤਪਿਆ ਪਿਆ ਭਰਿਆ ਪਿਆ ਭਾਜੀ। ਚਲੋ ਬਹੁਤ ਸ਼ੁਕਰੀਆ।
ਪੁਲਿਸ ਵਾਲੇ ਵਾਂਗਰ ਵੀ ਯਕੀਨ।